ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਵਰਾ ਚੱਲ ਰਿਹਾ ਹੈ। ਵੱਖ-ਵੱਖ ਸਮਾਗਮ, ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ ਤੇ ਅੱਜ ਇਸੇ ਕੜੀ ਦੇ ਵਿੱਚ ਪੰਦਰਵਾਂ ਵਿਸ਼ਾਲ ਨਗਰ ਕੀਰਤਨ ਸੀਸ ਮਾਰਗ ਯਾਤਰਾ, ਜੋ ਪਿਛਲੇ ਪੰਦਰਾਂ ਸਾਲਾਂ ਤੋਂ ਬਾਬਾ ਮਨਜੀਤ ਸਿੰਘ ਜੀ ਬੁੰਗਾ ਮਾਤਾ ਗੰਗਾ ਜੀ, ਜਿਨ੍ਹਾਂ ਨੂੰ ਗੰਗਾ ਨਰਸਰੀ ਵਾਲੇ ਮਹਾਂਪੁਰਖ ਵੀ ਕਿਹਾ ਜਾਂਦਾ ਹੈ, ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਸ਼ੀਸ਼ ਮਾਰਗ ਯਾਤਰਾ ਕਰਨਾਲ ਪਹੁੰਚੀ। ਹਰ ਸਾਲ ਉਹ ਇਹ ਸ਼ੀਸ਼ ਮਾਰਗ ਯਾਤਰਾ ਕੱਢਦੇ ਨੇ। ਇਹਦਾ ਨਾਮ ਸੀਸ ਮਾਰਗ ਯਾਤਰਾ ਇਸ ਕਰਕੇ ਦਿੱਤਾ ਗਿਆ ਹੈ ਕਿਉਂਕਿ ਇਹ ਯਾਤਰਾ ਉਸ ਰੂਟ ਨੂੰ ਫਾਲੋ ਕਰਦੀ ਹੈ ਜਿਸ ਰੂਟ ਦੇ ਉੱਤੇ ਭਾਈ ਜੈਤਾ ਜੀ ਜਦੋਂ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ ਸੀ ਤੇ ਉਹਨਾਂ ਦਾ ਸੀਸ ਲੈ ਕੇ ਉਹ ਚੱਲੇ ਸਨ, ਉਸੇ ਮਾਰਗ ਦੇ ਉੱਤੇ ਇਹ ਯਾਤਰਾ ਪਿਛਲੇ ਪੰਦਰਾਂ ਸਾਲਾਂ ਤੋਂ ਚੱਲ ਰਹੀ ਹੈ। ਅੱਜ ਸਵੇਰੇ ਗੁਰਦੁਆਰਾ ਸ਼ੀਸ਼ਗੰਜ ਦਿੱਲੀ ਤੋਂ ਇਹ ਯਾਤਰਾ ਰਵਾਨਾ ਹੋਈ, ਸ਼ੁਰੂ ਹੋਈ ਔਰ ਉਸ ਤੋਂ ਬਾਅਦ ਬਾਗਪਤ ਹੁੰਦੇ ਹੋਏ ਜਿਹੜਾ ਕੁੰਡਲੀ ਬਾਰਡਰ ਦੇ ਕੋਲ ਸਥਾਨ ਹੈ ਬੜ ਖਾਲਸਾ, ਉੱਥੇ ਉੱਥੋਂ ਹੋ ਕੇ ਪਾਣੀਪਤ ਗਰੌਂਡਾ ਹੁੰਦੀ ਹੋਈ ਕਰਨਾਲ ਪਹੁੰਚੀ ਤੇ ਕਰਨਾਲ ਨਮਸਤੇ ਚੌਂਕ ਤੋਂ ਇਸ ਯਾਤਰਾ ਨੂੰ ਰਿਸੀਵ ਕਰਕੇ ਡੇਰਾ ਕਾਰ ਸੇਵਾ ਲਿਆਂਦਾ ਗਿਆ, ਜਿੱਥੇ ਫੁੱਲਾਂ ਦੀ ਵਰਖਾ ਕੀਤੀ ਗਈ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਤੇ ਫੁੱਲਾਂ ਦੀ ਵਰਖਾ ਕਰਕੇ ਸਾਰਿਆਂ ਨੂੰ ਜੀ ਆਇਆਂ ਕਿਹਾ ਗਿਆ। ਇਸ ਯਾਤਰਾ ਦੀ ਪੂਰੀ ਜਾਣਕਾਰੀ ਜਿਹੜੀ ਹੈ ਉਹ ਅਸੀਂ ਬਾਬਾ ਮਨਜੀਤ ਸਿੰਘ ਜੀ ਤੋਂ ਲਈ ਕਿ ਇਹ ਯਾਤਰਾ ਕਦੋਂ ਤੋਂ ਚੱਲ ਰਹੀ ਹੈ, ਇਹਦਾ ਉਦੇਸ਼ ਕੀ ਹੈ। ਆਓ ਸੁਣਦੇ ਹਾਂ ਕਿ ਉਹਨਾਂ ਦਾ ਇਸ ਯਾਤਰਾ ਦੇ ਬਾਰੇ ਕੀ ਕਹਿਣਾ ਹੈ।
ਸਮੁੱਚੇ ਸੰਸਾਰ ਦੀਆਂ ਸੰਗਤਾਂ ਨੂੰ ਬੜੇ ਅਦਬ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਸਾਡੇ ਤੇ ਵੱਡਾ ਪਰਉਪਕਾਰ ਕੀਤਾ, ਦਿੱਲੀ ਦੇ ਚਾਂਦਨੀ ਚੌਂਕ 'ਤੇ ਵੱਡਾ ਸਾਕਾ ਕੀਤਾ, ਜਦੋਂ ਮਕਤੂਲ ਖੁਦ ਚੱਲ ਕੇ ਕਤਲਗਾਹ 'ਚ ਪਹੁੰਚੇ ਆ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਦੋਂ ਚੱਲੇ ਆ, ਪਰਿਵਾਰ ਦੇ ਨਾਲ ਵਿਛੋੜਾ ਹੋਇਆ। ਇਹ ਪਹਿਲਾ ਵਿਛੋੜਾ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਣੇ ਪਰਿਵਾਰ ਦੇ ਨਾਲ। ਉਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਰਾਏ ਜੋ ਨੌ ਸਾਲ ਦੇ ਸਨ, ਨੌ ਸਾਲ ਦੇ ਬੇਟੇ ਨੌਵੇਂ ਗੁਰੂ ਦੇ, ਆਪ ਜੀ ਨੇ ਬਚਨ ਕੀਤਾ, ਪਿਤਾ ਜੀ ਆਪ ਮੇਰੀ ਬਿਲਕੁਲ ਪਰਵਾਹ ਨਾ ਕਰੋ, ਮੇਰਾ ਬਿਲਕੁਲ ਫਿਕਰ ਨਾ ਕਰੋ, ਆਪ ਹਿੰਦੁਸਤਾਨ ਦੀ ਸੁਰੱਖਿਆ ਕਰੋ, ਧਰਮ ਦੀ ਰੱਖਿਆ ਕਰੋ, ਇਹਨਾਂ ਦੀ ਬਾਂਹ ਫੜੋ। ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋਡੀਐ।
ਉਸ ਵੇਲੇ ਦਾ ਵਿਚਾਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਜੋ ਮਨ ਦਾ ਵਿਚਾਰ ਸੀ, ਲਾਖੋਂ ਹੋ ਨਾ ਯਤੀਮ ਮੇਰੇ ਦੇਸ਼ ਦੇ ਬੱਚੇ, ਐ ਮੇਰੇ ਹਮ ਉਮਰ ਹੋਤਾ ਹੈ ਜੋ ਹੋਣੇ ਦੋ ਯਤੀਮ ਆਪਕਾ ਲਖਤੇ ਜਿਗਰ। ਮੈਂ ਯਤੀਮ ਹੁੰਦਾ ਤੇ ਮੈਨੂੰ ਹੋਣ ਦਿਓ, ਲੱਖਾਂ ਤੇ ਕਰੋੜਾਂ ਹਿੰਦੁਸਤਾਨ ਦੇ ਬੱਚੇ ਜੋ ਯਤੀਮ ਹੋਣ ਤੋਂ ਬਚ ਰਹਿਣ। ਧਰਮ ਨੂੰ ਬਚਾਉਣ ਲਈ, ਛੋਟੇ ਬੱਚਿਆਂ ਨੂੰ ਯਤੀਮ ਹੋਣ ਤੋਂ ਬਚਾਉਣ ਲਈ, ਧਰਮ ਦਾ ਝੰਡਾ ਬੁਲੰਦ ਕਰਨ ਲਈ, ਮਨੁੱਖੀ ਕਦਰਾਂ ਕੀਮਤਾਂ ਦੀ ਰਾਖੀ ਦੇ ਲਈ, ਜੋ ਸਾਡਾ ਧਰਮ ਦੀ ਆਜ਼ਾਦੀ ਦਾ ਜਿਹੜਾ ਸਾਡਾ ਜਨਮ ਸਿੱਧ ਅਧਿਕਾਰ ਹੈ, ਇਹਨੂੰ ਬਚਾਉਣ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਦੇ ਚਾਂਦਨੀ ਚੌਂਕ ਨੂੰ ਚਾਲੇ ਪਾਏ। ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਇਹ ਵੱਡਾ ਸਾਕਾ ਹੋਇਆ। ਆਪ ਜੀ ਤੋਂ ਪਹਿਲਾਂ ਆਪ ਜੀ ਦੇ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ। ਭੈ ਕਾਹੂ ਕੋ ਦੇਤ ਨ ਭੈ ਮਾਨ ਤੇ ਆਨ। ਡਰਾਉਣ ਧਮਕਾਉਣ ਦਾ ਸਾਰੇ ਹੀਲੇ ਵਸੀਲੇ ਵਰਤ ਲਏ ਗਏ, ਉਹ ਸਾਰੇ ਜ਼ੁਲਮ ਢਾਹ ਲਏ ਗਏ। ਸ਼ਰੇ ਬਾਜ਼ਾਰ ਸ਼ਰੇ ਆਮ ਕਹਿਰ ਹੋਇਆ ਦਿੱਲੀ ਦੇ ਚਾਂਦਨੀ ਚੌਂਕ 'ਚ। ਧਰਮ ਨਹੀਂ ਡੋਲਿਆ, ਜਬਰ ਡੋਲਿਆ, ਜਬਰ ਤੇ ਜ਼ੁਲਮ ਦੀਆਂ ਜੜ੍ਹਾਂ ਪੁੱਟੀਆਂ। ਇਹ ਅੱਜ ਉਹ ਦਿਨ ਤਿੰਨ ਸੌ ਪੰਜਾਹ ਸਾਲ ਹੋਏ ਆ ਤੇ ਸਮੁੱਚਾ ਪੰਥ ਖਾਲਸਾ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੜੇ ਸ਼ਰਧਾ ਤੇ ਉਲਾਸ, ਪਿਆਰ ਤੇ ਸਤਿਕਾਰ ਦੇ ਨਾਲ ਮਨਾ ਰਹੀਆਂ। ਅਸੀਂ ਪਿਛਲੇ ਪੰਦਰਾਂ ਸਾਲ ਤੋਂ ਇਹ ਦਿਨ ਮਨਾਉਂਦੇ ਆ ਰਹੇ ਹਾਂ। ਜਿੱਥੋਂ ਜਿੱਥੋਂ ਭਾਈ ਜੈਤਾ ਜੀ, ਸ਼ਹੀਦ ਭਾਈ ਜੀਵਨ ਸਿੰਘ ਜੀ, ਨੌਵੇਂ ਗੁਰਦੇਵ ਜੀ ਦਾ ਪਾਵਨ ਸੀਸ ਲੈ ਕੇ ਦਿੱਲੀ ਦੇ ਚਾਂਦਨੀ ਚੌਂਕ ਤੋਂ ਚੱਲੇ, ਜਿਨ੍ਹਾਂ ਜਿਨ੍ਹਾਂ ਥਾਵਾਂ ਤੇ, ਜਿਨ੍ਹਾਂ ਜਿਨ੍ਹਾਂ ਗੁਰਧਾਮਾਂ ਗੁਰਸਥਾਨਾਂ ਤੇ ਨੌਵੇਂ ਗੁਰਦੇਵ ਜੀ ਦਾ ਸੀਸ ਲੈ ਕੇ ਪਹੁੰਚੇ ਵਾ ਵਿਸ਼ਰਾਮ ਕੀਤਾ ਸੀ, ਉਹਨਾਂ ਸਥਾਨਾਂ ਤੇ ਹਾਜ਼ਰੀ ਭਰੀ ਜਾਂਦੀ ਹੈ। ਅੱਜ ਦਿੱਲੀ ਤੋਂ ਚੱਲ ਕੇ ਪਹਿਲਾ ਪੜਾਅ ਤਰਾਵੜੀ ਵਿਖੇ ਹਰਿਆਣੇ 'ਚ ਹੀ ਹੋਣਾ ਹੈ। ਕੱਲ੍ਹ ਦੂਜਾ ਪੜਾਅ ਗੁਰਦੁਆਰਾ ਨਾਭਾ ਸਾਹਿਬ ਪੰਜਾਬ 'ਚ ਹੀ ਹੋਣਾ ਹੈ। ਪੜਾਅ ਦਰ ਪੜਾਅ ਕਰਦਿਆਂ ਇਸ ਤਰ੍ਹਾਂ ਆਖਰੀ ਤੇ ਅੰਤਮ ਪੜਾਅ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਪਹੁੰਚ ਕੇ ਛੱਬੀ ਤਰੀਕ ਨੂੰ ਸਮਾਪਤੀ ਹੋਣੀ ਹੈ ਸੀਸ ਮਾਰਗ ਯਾਤਰਾ ਦੀ। ਇਹ ਪੰਦਰਵਾਂ ਵਿਸ਼ਾਲ ਨਗਰ ਕੀਰਤਨ, ਜਿਹਦੇ ਵਿੱਚ ਸਮੁੱਚੇ ਦਿੱਲੀ ਦੀਆਂ, ਹਰਿਆਣੇ ਦੀਆਂ, ਪੰਜਾਬ ਦੀਆਂ ਸੰਗਤਾਂ ਸ਼ਮੂਲੀਅਤ ਕਰਨੀ ਕਰ ਰਹੀਆਂ। ਵੱਡੇ ਪੱਧਰ ਤੇ ਸੰਗਤਾਂ ਸ੍ਰੀ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਪਾਲਕੀ ਦਾ ਅਦਬ ਤੇ ਸਤਿਕਾਰ ਕਰ ਰਹੀਆਂ ਹਨ। ਹਰਿਆਣਾ ਸਰਕਾਰ ਵੱਲੋਂ ਵੀ ਵੱਡੇ ਪ੍ਰਬੰਧ ਕੀਤੇ ਗਏ, ਪੁਖਤਾ ਪ੍ਰਬੰਧ ਸਿਕਿਉਰਿਟੀ ਦੇ, ਟ੍ਰੈਫਿਕ ਦੇ, ਤੇ ਹਰ ਸਾਲ ਸੀਸ ਮਾਰਗ ਯਾਤਰਾ ਨੂੰ ਸਟੇਟ ਗੈਸਟ ਦਾ ਦਰਜਾ ਦਿੱਤਾ ਜਾਂਦਾ ਤਾਂ ਕਿ ਪ੍ਰਬੰਧ ਜਿਹੜੇ ਆ ਪੁਖਤਾ ਤੇ ਵਧੀਆ ਹੋ ਸਕਣ। ਉਹਨਾਂ ਦਾ ਵੀ ਬਹੁਤ ਧੰਨਵਾਦ। ਇਸ ਵੇਲੇ ਅਸੀਂ ਡੇਰਾ ਕਾਰ ਸੇਵਾ ਬਾਬਾ ਸੁੱਖਾ ਸਿੰਘ ਹੋਰਾਂ ਦਾ ਉਹਨਾਂ ਦੇ ਸਥਾਨ ਤੇ ਪਹੁੰਚੇ ਹਾਂ। ਇਹਨਾਂ ਨੇ ਹੁਕਮ ਕੀਤਾ ਸੀ ਮਹਾਂਪੁਰਖਾਂ ਨੇ, ਪੰਨੂ ਸਾਹਿਬ ਨੇ, ਇਹਨਾਂ ਦਾ ਹੁਕਮ ਹੋਇਆ ਸੀ ਕਿ ਕੱਲ੍ਹ ਨੂੰ ਇੱਥੇ ਯਾਤਰਾ ਜ਼ਰੂਰ ਲੈ ਕੇ ਆਓ, ਬਾਹਰ-ਬਾਹਰ ਦੀ ਨਹੀਂ ਜਾਣਾ। ਇਹਨਾਂ ਦਾ ਹੁਕਮ ਮੰਨ ਕੇ ਅਸੀਂ ਇੱਥੇ ਹਾਜ਼ਰੀ ਭਰੀ ਹੈ, ਸੰਗਤਾਂ ਦੇ ਦਰਸ਼ਨ ਕੀਤੇ ਆ ਮਹਾਂਪੁਰਖਾਂ ਦੇ। ਸਾਰੀਆਂ ਸੰਗਤਾਂ ਦੇ ਵਿੱਚ ਬਹੁਤ ਪਿਆਰ ਤੇ ਉਤਸ਼ਾਹ ਤੇ ਸਤਿਕਾਰ ਦੇ ਨਾਲ ਗੁਰੂ ਸਾਹਿਬ ਨੂੰ ਜੀ ਆਇਆਂ ਆਖਿਆ। ਸਭ ਦਾ ਹੀ ਬਹੁਤ ਬਹੁਤ ਧੰਨਵਾਦ।
ਆਉਂਦੇ ਸਮੇਂ ਅੰਦਰ ਹੋਰ ਵੀ ਕੋਸ਼ਿਸ਼ ਕਰਾਂਗੇ ਕਿ ਹੋਰ ਅਸੀਂ ਵੱਧ ਸਮਾਂ ਇਸ ਸਥਾਨ ਲਈ ਦੇ ਸਕੀਏ। ਹੁਣ ਆਪਦੇ ਚੈਨਲ ਰਾਹੀਂ, ਆਪਦੇ ਮੀਡੀਆ ਰਾਹੀਂ ਸਮੁੱਚੇ ਸੰਸਾਰ ਦੇ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ। ਜਦੋਂ ਧਰਮ ਨੂੰ ਬਚਾਉਣ ਦੀ ਲੋੜ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਨੂੰ ਬਚਾਇਆ, ਸਾਡੀ ਬਾਂਹ ਫੜੀ, ਸਾਡਾ ਧਰਮ ਬਚਾਇਆ, ਤਿਲਕ ਤੇ ਜੰਜੂ ਨੂੰ ਬਚਾਇਆ, ਸਾਡੀ ਪੱਗ ਨੂੰ ਬਚਾਇਆ, ਮਨੁੱਖੀ ਅਧਿਕਾਰਾਂ ਨੂੰ ਬਚਾਇਆ। ਹੁਣ ਅੱਜ ਸਮਾਂ ਹੈ, ਸਮੇਂ ਦੀ ਲੋੜ ਹੈ ਧਰਤ ਨੂੰ ਬਚਾਉਣ ਲਈ। ਤਬ ਧਰਮ ਧਰਮ ਨੂੰ ਬਚਾਇਆ, ਅੱਜ ਧਰਤ ਨੂੰ ਬਚਾਉਣ ਦੀ ਲੋੜ ਹੈ। ਅਸੀਂ ਵੱਧ ਤੋਂ ਵੱਧ ਬੂਟੇ ਲਾਈਏ। ਮੈਂ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਵਿੱਚੋਂ ਇੱਕ ਛੋਟੀ ਜਿਹੀ ਘਟਨਾ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦਾ। ਜਦੋਂ ਆਪ ਜੀ ਪੂਰਬ ਦੇਸ਼ ਵੱਲ, ਅਸਾਮ ਵੱਲ ਗਏ ਆ, ਉੜੀਸਾ ਵੱਲ ਗਏ ਆ ਯਾਤਰਾ ਤੇ, ਤਾਂ ਰਸਤੇ ਵਿੱਚ ਬਹੁਤ ਸਾਰੇ ਪੇੜ ਪੌਦੇ, ਬਾਗ ਬਗੀਚੇ ਲਾਉਂਦੇ ਗਏ ਆ ਸਤਿਗੁਰੂ ਜੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸੁਨੇਹਾ ਸਾਰੇ ਸੰਸਾਰ ਤੱਕ ਗੁਰੂ ਨਾਨਕ ਸਾਹਿਬ ਦਾ ਸੁਨੇਹਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਖੂਬੀ ਪਹੁੰਚਾਇਆ। ਬਹੁਤ ਸਾਰੇ ਲੱਖਾਂ ਹੀ ਪੇੜ ਪੌਦੇ ਲਾਏ ਆ ਤੇ ਸਤਿਗੁਰਾਂ ਦੇ ਉਸ ਨਕਸ਼ੇ ਕਦਮ ਤੇ ਚੱਲਦੇ ਹਾਂ ਅਸੀਂ ਵੀ ਤਿੰਨ ਸੌ ਪੰਜਾਹ ਸਾਲਾਂ ਜਿਹੜਾ ਇਸ ਤਰ੍ਹਾਂ ਮਨਾਈਏ ਤਾਂ ਕਿ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਵੀ ਸਾਨੂੰ ਯਾਦ ਕਰ ਸਕਣ ਕਿ ਸਾਡੇ ਪੁਰਖਿਆਂ ਨੇ ਇਹ ਸਾਨੂੰ ਤਿੰਨ ਸੌ ਪੰਜਾਹ ਸਾਲਾਂ ਤੇ ਦਰਖਤ ਲਾ ਕੇ ਦਿੱਤੇ ਸੀ, ਵਾਤਾਵਰਨ ਨੂੰ ਬਚਾਉਣ ਦਾ ਇੱਕ ਨਿਮਾਣਾ ਜਿਹਾ ਯਤਨ ਕੀਤਾ ਸੀ। ਇੰਨੇ ਕੁ ਸ਼ਬਦਾਂ ਦੇ ਨਾਲ ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਦੁਬਾਰਾ ਫੇਰ ਸਵੇਰੇ ਅੰਮ੍ਰਿਤ ਵੇਲੇ ਇੱਥੋਂ ਚਾਲੇ ਪਾ ਕੇ ਤਰਾਵੜੀ ਤੋਂ ਗੁਰਦੁਆਰਾ ਸੀਸਗੰਜ ਸਾਹਿਬ ਜੀ ਤੋਂ ਪੰਜਾਬ 'ਚ ਪ੍ਰਵੇਸ਼ ਹੋਣਾ ਗਿਆਰਾਂ ਵਜੇ ਸ਼ੰਭੂ ਬੈਰੀਅਰ ਤੋਂ। ਰਾਤਰੀ ਵਿਸ਼ਰਾਮ ਗੁਰਦੁਆਰਾ ਨਾਭਾ ਸਾਹਿਬ ਜੀ ਹੋਣੇ ਆ। ਉੱਥੋਂ ਚੱਲ ਕੇ ਗਿਆਰਾਂ ਵਜੇ ਛੱਬੀ ਤਰੀਕ ਨੂੰ ਚੰਡੀਗੜ੍ਹ 'ਚ ਪ੍ਰਵੇਸ਼ ਹੋਣਾ ਹੈ ਤੇ ਰਾਤਰੀ ਵਿੱਚ ਰਾਤਰੀ ਜੀ ਸਮਾਪਤੀ ਹੈ, ਸੰਪੂਰਨਤਾ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਹੋਣੀ ਹੈ। ਇਹ ਸਾਰੇ ਪ੍ਰੋਗਰਾਮਾਂ ਦੇ ਅਨੁਸਾਰ ਰਸਤੇ ਵਿੱਚ ਸਵਾਗਤੀ ਗੇਟ ਬਣਾ ਕੇ, ਜਲ ਦੀਆਂ ਛਬੀਲਾਂ ਲਾ ਕੇ ਸ੍ਰੀ ਸਤਿਗੁਰੂ ਜੀ ਦੀ ਪਾਲਕੀ ਸਾਹਿਬ ਜੀ ਨੂੰ ਜਿਉ ਆਇਆਂ ਆਖੀਏ, ਅਦਬ ਤੇ ਸਤਿਕਾਰ ਕਰੀਏ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਰਉਪਕਾਰਾਂ ਨੂੰ ਯਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਬਾਬਾ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਸਾਰੀ ਯਾਤਰਾ ਦੀ ਜਾਣਕਾਰੀ ਦਿੱਤੀ। ਬਾਬਾ ਸੁੱਖਾ ਸਿੰਘ ਜੀ ਦੀ ਅਗਵਾਈ ਵਿੱਚ ਕਰਨਾਲ ਦੀਆਂ ਸੰਗਤਾਂ ਨੇ ਯਾਤਰਾ ਨੂੰ ਜੀ ਆਇਆਂ ਕਿਹਾ। ਬਾਬਾ ਸੁੱਖਾ ਸਿੰਘ ਜੀ ਨੇ ਵੀ ਇਸ ਦੇ ਉੱਤੇ ਆਪਣੇ ਵਿਚਾਰ ਦਿੱਤੇ ਨੇ।
ਵਾਹਿਗੁਰੂ ਜੀ ਕੀ ਫਤਿਹ।
ਜੀ ਬਸ ਮੈਸੇਜ ਹੀ ਦੇਣਾ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹੋਗੇ ਸ਼ੀਸ਼ ਮਾਰਗ ਯਾਤਰਾ, ਅਹਿਸਾਸ ਉਸ ਵੇਲੇ ਦਾ ਜਿਵੇਂ ਭਾਈ ਜੈਤਾ ਜੀ ਸੀਸ ਲੈ ਕੇ ਆਉਂਦੇ ਸੀ, ਇਹ ਸ਼ੀਸ਼ ਮਾਰਗ ਯਾਤਰਾ ਅੱਜ ਡੇਰਾ ਕਾਰ ਸੇਵਾ ਪਹੁੰਚੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਅਤੇ ਭਾਈ ਮਨਜੀਤ ਸਿੰਘ ਜੀਰਕਪੁਰ ਵੱਲੋਂ ਇਹ ਜੋ ਸੀਸ ਮਾਰਗ ਯਾਤਰਾ ਲੈ ਕੇ ਹਰ ਸਾਲ ਆਉਂਦੇ ਨੇ, ਉਹ ਦਿੱਲੀ ਤੋਂ ਚੱਲ ਕੇ ਹੁਣ ਇਸ ਟਾਈਮ ਡੇਰਾ ਕਾਰ ਸੇਵਾ ਅਤੇ ਰਾਤ ਦਾ ਪੜਾਅ ਇਹਨਾਂ ਦਾ ਤਰਾਵੜੀ ਏ ਅਤੇ ਕੱਲ੍ਹ ਤਰਾਵੜੀ ਤੋਂ ਚੱਲ ਕੇ ਜੀਰਕਪੁਰ ਸਾਹਿਬ ਜਾਣਗੇ। ਉਸ ਤੋਂ ਅੱਗੇ ਅਨੰਦਪੁਰ ਸਾਹਿਬ ਜਾ ਕੇ ਸੰਗਤਾਂ ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਠਹਿਰੇ ਸੀ ਬਬਾਨਗੜ੍ਹ, ਉਸ ਜਗ੍ਹਾ ਤੇ ਸਮਾਪਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਹੈ, ਕੀ ਕਹਿਣਾ ਚਾਹੋਗੇ? ਪਹਿਲਾਂ ਹੀ ਉਲੀਕੇ ਗਏ ਸੀ ਪ੍ਰਬੰਧ ਕਿ ਇਦਾਂ ਕਰਨੇ ਨੇ?
ਹਾਂਜੀ ਵੀਰ ਜੀ, ਉਹਦੇ ਪਤਾ ਸੀ, ਹਰ ਸਾਲ ਅੱਗੇ ਵੀ ਆਉਂਦੇ ਆ, ਪੰਦਰਾਂ ਸਾਲ ਹੋ ਗਏ ਯਾਤਰਾ, ਸ਼ਹੀਦੀ ਯਾਤਰਾ ਲੈ ਕੇ ਆਉਂਦੇ ਨੇ, ਪੰਦਰਾਂ ਸਾਲ ਹੋ ਗਏ ਨੇ।
ਜੀ। ਜੀ, ਇੱਥੇ ਰੁਕਦਿਆਂ ਨੂੰ?
ਹਾਂ, ਇੱਥੇ ਰੁਕਦੇ।
ਬਹੁਤ ਧੰਨਵਾਦ ਜੀ।
ਕੱਲ ਵੀ ਇੱਥੇ ਹੋ ਕੇ ਗਏ ਸੀ, ਜਦੋਂ ਦਿੱਲੀ ਗਏ ਸੀ ਨਾ, ਇੱਥੇ ਹੋ ਕੇ ਗਏ ਸੀ ਕੱਲ ਵੀ।
ਸੋ ਇਹ ਸਮੁੱਚੇ ਉਪਰਾਲੇ ਜਿੰਨੇ ਵੀ ਹੋ ਰਹੇ ਨੇ, ਜਿਨ੍ਹਾਂ ਵਿੱਚ ਇਹ ਯਾਤਰਾ ਜੋ ਪਿਛਲੇ ਪੰਦਰਾਂ ਸਾਲਾਂ ਤੋਂ ਚੱਲ ਰਹੀ ਹੈ, ਇਹਨਾਂ ਸਾਰਿਆਂ ਦਾ ਮੰਤਵ ਇੱਕੋ ਹੀ ਹੈ ਕਿ ਗੁਰੂ ਸਾਹਿਬ ਜੀ ਦੀ ਜੋ ਨਿਸ਼ਾਨੀ ਸ਼ਹਾਦਤ ਹੈ, ਜੋ ਉਹਨਾਂ ਦੀ ਕੁਰਬਾਨੀ ਹੈ ਮਨੁੱਖੀ ਅਧਿਕਾਰਾਂ ਵਾਸਤੇ, ਧਰਮ ਦੀ ਰੱਖਿਆ, ਧਰਮ ਦੀ ਆਜ਼ਾਦੀ ਵਾਸਤੇ, ਉਸ ਮਹਾਨ ਕੁਰਬਾਨੀ ਦੀ ਵਿਰਾਸਤ ਨੂੰ ਆਉਣ ਵਾਲੀਆਂ ਪੀੜ੍ਹੀਆਂ ਭੁੱਲ ਨਾ ਜਾਣ, ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹਦੇ ਨਾਲ ਜੁੜੀਆਂ ਰਹਿਣ, ਇਸ ਕਰਕੇ ਇਹ ਉਪਰਾਲੇ ਕੀਤੇ ਜਾ ਰਹੇ ਨੇ। ਇਸ ਯਾਤਰਾ ਦੀਆਂ ਕੋਈ ਤੁਹਾਨੂੰ ਝਲਕੀਆਂ ਜਿਹੜੀਆਂ ਉਹ ਦਿਖਾਉਂਦੇ ਆ, ਉਹ ਝਲਕੀਆਂ ਦੇਖੋ।
ਰਾਜ ਕਰੇਗਾ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸੋ ਨਿਹਾਲ।
ਬਾਬਾ ਮਨਜੀਤ ਸਿੰਘ ਜੀ ਅੱਗੇ ਆਓ ਜਰਾ।
ਜਦਰ ਜੀ, ਕਮਰਾ ਖੁੱਲ੍ਹਾ
ਬੋਲੇ ਸੋ ਨਿਹਾਲ। ਗਰੇਵਾਲ ਸਾਹਿਬ ਆਓ ਜਰਾ ਤੁਸੀਂ ਵੀ। ਇੰਦਰ ਜੀ, ਗਰੇਵਾਲ ਸਾਹਿਬ ਆਓ ਅੱਗੇ ਜਰਾ। ਆ ਜਾਓ, ਆ ਜਾਓ ਤੁਸੀਂ, ਆਓ ਨਾਲ ਲੈ ਆਓ, ਆਓ ਆਪ ਵੱਡੇ ਘਰਾਂ ਵੀ ਆਓ, ਛੋਟੇ ਵੀ ਆਓ, ਕੋਈ ਗੱਲ ਨਹੀਂ, ਤੁਸੀਂ ਵੀ ਆਓ ਲਖਵਿੰਦਰ ਜੀ।
ਤੇ ਤੁਹਾਡੇ ਕੀ ਵਿਚਾਰ ਨੇ? ਤੁਸੀਂ ਕੀ ਸਮਝਦੇ ਹੋ ਕਿ ਅਜਿਹੀ ਯਾਤਰਾ ਕਿਉਂ ਹੋਣੀਆਂ ਚਾਹੀਦੀਆਂ ਨੇ ਤੇ ਕਿੱਦਾਂ ਇਹਦੇ ਨਾਲ ਜਿਹੜੀ ਹੈ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲਦੀ ਹੈ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਕਮੈਂਟ ਦੇ ਸਕਦੇ ਹੋ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।